ਡੋਨਾਲਡ ਟਰੰਪ ਦੀ ਅਗਵਾਈ ਵਾਲੇ ਅਮਰੀਕੀ ਪ੍ਰਸ਼ਾਸਨ ਨੇ ਦੇਸ਼ ਦੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਹੋਰ ਵੀ ਸਖਤ ਕਰ ਦਿੱਤਾ ਹੈ। ਪਹਿਲਾਂ ਜਿੱਥੇ ਟਰੰਪ ਨੇ ਐਚ ਇੱਕ ਵੀਜ਼ਾ ਫੀਸ ਨੂੰ ਇੱਕ ਲੱਖ ਡਾਲਰ ਤੱਕ ਵਧਾ ਦਿੱਤਾ ਸੀ, ਉੱਥੇ ਹੀ ਹੁਣ ਅਮਰੀਕੀ ਵੀਜ਼ਾ ਫੀਸ ਢਾਈ ਸੌ ਡਾਲਰ ਤੱਕ ਦੀ ਇੰਟੀਗ੍ਰਿਟੀ ਫੀਸ ਜੋੜ ਦਿੱਤੀ ਗਈ ਹੈ, ਜਿਸ ਮਗਰੋਂ ਅਮਰੀਕੀ ਵੀਜ਼ਾ ਫੀਸ ਲਗਭਗ ਦੁੱਗਣੀ ਹੋ ਗਈ ਹੈ। ਇਹ ਨੌਨ ਰਿਫੰਡੇਬਲ ਨਵੀਆਂ ਵੀਜ਼ਾ ਫੀਸਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੀਆਂ, ਜਿਸ ਨਾਲ ਭਾਰਤ ਸਣੇ ਦੁਨੀਆ ਭਰ ਦੇ ਅਮਰੀਕਾ ਜਾਣ ਦੇ ਚਾਹਵਾਨਾਂ ਨੂੰ ਵੱਡਾ ਝਟਕਾ ਲੱਗੇਗਾ। ਨਵੀਆਂ ਫੀਸਾਂ ਮੁਤਾਬਕ ਜਿੱਥੇ ਪਹਿਲਾਂ ਬਿਜ਼ਨਸ ਜਾਂ ਟੂਰਿਸਟ ਸਟੂਡੈਂਟ ਵੀਜ਼ਾ ਫੀਸ ਤੇ ਐਕਸਚੇਂਜ ਵੀਜ਼ਾ ਫੀਸ ਇੱਕ ਸੌ ਪਚਾਸੀ ਡਾਲਰ ਤੋਂ ਵੱਧ ਕੇ ਚਾਰ ਸੌ ਸੱਤਰ ਡਾਲਰ ਤੱਕ ਪਹੁੰਚ ਜਾਵੇਗੀ। ਇਸ ਤੋਂ ਇਲਾਵਾ ਸਕਿਲਡ ਵਰਕਰ, ਅਸਧਾਰਨ ਕਾਬਲੀਅਤ, ਐਥਲੀਟ ਜਾਂ ਕਲਾਕਾਰ ਵੀਜ਼ਾ ਫੀਸ ਦੋ ਸੌ ਪੰਜ ਡਾਲਰ ਤੋਂ ਵਧਾ ਕੇ ਚਾਰ ਸੌ ਪਚਵੰਜਾ ਡਾਲਰ ਕਰ ਦਿੱਤੀ ਜਾਵੇਗੀ। ਵਪਾਰਕ ਜਾਂ ਨਿਵੇਸ਼ਕ ਵੀਜ਼ਾ ਫੀਸ ਵੀ ਤਿੰਨ ਸੌ ਪੰਦਰਾਂ ਡਾਲਰ ਤੋਂ ਵੱਧ ਕੇ ਚਾਰ ਸੌ ਪੈਂਤੀ ਡਾਲਰ ਤੱਕ ਹੋ ਜਾਵੇਗੀ। ਕੇ ਵਨ ਤੇ ਕਰੂ ਮੈਂਬਰਾਂ ਦੀ ਵੀਜ਼ਾ ਫੀਸ ਦੋ ਸੌ ਪੈਂਹਠ ਡਾਲਰ ਤੋਂ ਵਧਾ ਕੇ ਚਾਰ ਸੌ ਪੈਂਤੀ ਡਾਲਰ ਤੱਕ ਕਰ ਦਿੱਤੀ ਜਾਵੇਗੀ। ਇਸੇ ਤਰ੍ਹਾਂ ਧਾਰਮਿਕ ਕਰਮਚਾਰੀ, ਜਿਨ੍ਹਾਂ ਦੀ ਫੀਸ ਪਹਿਲਾਂ ਦੋ ਸੌ ਪੰਜ ਡਾਲਰ ਹੁੰਦੀ ਸੀ, ਹੁਣ ਵਧਾ ਕੇ ਚਾਰ ਸੌ ਪੈਂਤੀ ਡਾਲਰ ਕਰ ਦਿੱਤੀ ਜਾਵੇਗੀ। ਉੱਪਰ ਦਰਸਾਏ ਗਏ ਵਾਧੇ ਤੋਂ ਸਾਫ਼ ਹੈ ਕਿ ਅਮਰੀਕਾ ਜਾਣ ਦੀ ਵੀਜ਼ਾ ਫੀਸ 'ਚ ਢਾਈ ਸੌ ਡਾਲਰ ਤੱਕ ਦੀ ਇੰਟੀਗ੍ਰਿਟੀ ਫੀਸ ਜੋੜ ਦਿੱਤੀ ਗਈ ਹੈ, ਜਿਸ ਕਾਰਨ ਪ੍ਰਵਾਸੀਆਂ ਨੂੰ ਹੁਣ ਅਮਰੀਕਾ ਜਾਣ ਲਈ ਵਾਧੂ ਪੈਸੇ ਖਰਚਣੇ ਪੈਣਗੇ। ਦੱਸਿਆ ਜਾ ਰਿਹਾ ਕਿ ਅਮਰੀਕੀ ਪ੍ਰਸ਼ਾਸਨ ਨੇ ਦੇਸ਼ ਦੀ ਸੁਰੱਖਿਆ ਤੇ ਪ੍ਰਵਾਸੀਆਂ ਦੀ ਵੱਧਦੀ ਜਾ ਰਹੀ ਗਿਣਤੀ ਨੂੰ ਕਾਬੂ ਕਰਨ ਲਈ ਇਹ ਕਦਮ ਚੁੱਕਿਆ ਹੈ।